ਇਹ ਵਾਲਾ ਹੈ ਸਰਾਫਾ ਬਾਜ਼ਾਰ, ਚਹਿਲ ਪਹਿਲ ਵਾਲਾ ਇਲਾਕਾ, ਪਰ ਅੱਜ ਦੁਕਾਨਾਂ ਬੰਦ ਨੇ। ਦੇਖ ਲਓ, ਕਲੌਕ ਟਾਵਰ ਹੈ। ਇੱਥੇ ਬੜੀਆਂ ਰੌਣਕਾਂ ਸੀਗੀਆਂ ਕੱਲ੍ਹ ਤੱਕ, ਪਰ ਅੱਜ ਇੱਥੇ ਰੌਣਕਾਂ ਗਾਇਬ ਨੇ। ਕਾਰਨ ਕੀ ਹੈ? ਕਾਰਨ ਹੈ ਸਾਂਝਾ ਕਿਸਾਨ ਮੋਰਚਾ ਦੇ ਵੱਲੋਂ ਭਾਰਤ ਬੰਦ ਦਾ ਸੱਦਾ। ਤੁਸੀਂ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਨੂੰ ਤਾਲੇ ਲੱਗੇ ਹੋਏ ਹੈ, ਬੰਦ ਨੇ ਸਵੇਰ ਦੀਆਂ ਦੁਕਾਨਾਂ, ਔਰ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਹੈ ਰੇਲਵੇ ਓਵਰਬ੍ਰਿਜ ਤੇ, ਜਿਹੜਾ ਫਾਜ਼ਿਲਕਾ ਤੋਂ ਇੱਧਰ ਜਾਈਏ ਤਾਂ ਫਿਰੋਜ਼ਪੁਰ, ਅਗਰ ਦੂਸਰੀ ਸਾਈਡ ਜਾਈਏ ਤਾਂ ਅਬੋਹਰ ਵੱਲ ਜਾਂਦਾ ਹੈ। ਉੱਥੇ ਕਿਸਾਨਾਂ ਦਾ ਧਰਨਾ ਹੈ ਕੇਂਦਰ ਸਰਕਾਰ ਦੇ ਖਿਲਾਫ। ਰੱਜ ਕੇ ਦੱਬ ਕੇ ਨਾਅਰੇਬਾਜ਼ੀ ਕਰ ਰਹੇ ਨੇ ਕਿਸਾਨ ਵੀਰ। ਇਹਨਾਂ ਦੀਆਂ ਮੰਗਾਂ ਨੇ, ਸਰਕਾਰ ਅਗਰ ਮੰਨ ਲੈਂਦੀ ਤਾਂ ਇਹ ਕਿਸਾਨਾਂ ਨੂੰ ਧਰਨੇ ਤੇ ਨਾ ਆਉਣਾ ਪੈਂਦਾ। ਇਹਨਾਂ ਦੇ ਕਾਰਨ ਹੀ, ਮੰਗਾਂ ਨਾ ਮੰਨਣ ਦੇ ਕਾਰਨ ਹੀ ਦੇਖੋ ਵਹੀਕਲਾਂ ਦੀਆਂ ਕਿੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਬਹੁਤ ਦੂਰ ਤੱਕ ਵਾਹਨ ਗੁਜ਼ਾਰਾਂ ਦੇ ਵਿੱਚ, ਔਰ ਸੜਕ ਤੇ, ਇਸ ਸੜਕ ਦੇ ਉੱਪਰ ਸੰਨਾਟਾ ਪਸਰਿਆ ਹੋਇਆ। ਆਜੋ ਕੁਝ ਹੋਰ ਇਲਾਕਾ ਵੀ ਦੇਖ ਲਈਏ। ਇਸ ਵਕਤ ਅਸੀਂ ਖੜੇ ਹਾਂ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਤੇ। ਇੱਥੋਂ ਦੇਖਦੇ ਹਾਂ ਤਾਂ ਇਹ ਦੇਖੋ, ਇਹ ਵਾਲੀ ਰੋਡ, ਇਹ ਰੋਡ ਜਾਂਦੀ ਹੈ ਜੀ ਐਮ ਆਰ ਕਾਲਜ ਨੂੰ, ਅੱਗੇ ਸਾਦਕੀ ਬਾਰਡਰ ਆ ਜਾਂਦਾ। ਤਾਂ ਫੋਰ ਲੇਨ ਬਣਾਉਣ ਦੀ ਤਿਆਰੀ ਹੈ, ਕਿਉਂਕਿ ਪਾਕਿਸਤਾਨ ਦੇ ਨਾਲ ਵਪਾਰ ਦੀ ਉਮੀਦ ਹੈ। ਤਾਂ ਇੱਧਰ ਆ ਜਾਓ ਇਸ ਰੋਡ ਦੇ ਵੱਲ। ਇਹ ਦੇਖੋ, ਇਹ ਵਾਲੀ ਜਿਹੜੀ ਰੋਡ ਤੁਹਾਨੂੰ ਨਜ਼ਰ ਆ ਰਹੀ ਹੈ ਸਾਹਮਣੇ, ਇਹ ਰੋਡ ਹੈ ਫਿਰੋਜ਼ਪੁਰ ਰੋਡ। ਅੱਗੇ ਰੇਲਵੇ ਓਵਰਬ੍ਰਿਜ ਟੱਪ ਕੇ ਜਲਾਲਾਬਾਦ ਫਿਰੋਜ਼ਪੁਰ ਵੱਲ ਇਹ ਰੋਡ ਚਲੀ ਜਾਂਦੀ ਹੈ। ਡਿਪਟੀ ਕਮਿਸ਼ਨਰ ਆਫਿਸ ਹੈ ਸਾਹਮਣੇ, ਔਰ ਜਿੱਥੇ ਇੱਕ ਹੀ ਛੱਤ ਤੇ ਬਹੁਤ ਕੁਝ ਹੈਗਾ। ਇਹ ਦੇਖੋ ਧਿਆਨ ਦੇ ਨਾਲ, ਇਹ ਹੈਗਾ ਜੀ ਟੀਵੀ ਟਾਵਰ, ਕਿੰਨਾ ਉੱਚਾ ਹੈ, ਤਿੰਨ ਸੌ ਦੋ ਮੀਟਰ। ਇਹ ਡਿਪਟੀ ਕਮਿਸ਼ਨਰ ਆਫਿਸ ਹੈ। ਡਿਪਟੀ ਕਮਿਸ਼ਨਰ ਆਫਿਸ ਜਿੱਥੇ ਇੱਕ ਹੀ ਛੱਤ ਦੇ ਥੱਲੇ ਸਾਰੇ ਆਫਿਸ ਨੇ। ਟੀਵੀ ਟਾਵਰ ਪਹਿਲੇ ਦੇਖ ਲਈ ਆਪਾਂ, ਪਿੱਛੇ ਛੱਡ ਕੇ ਆ ਗਏ। ਤਾਂ ਇਹਦੀ ਉਚਾਈ ਦੇਖੋ, ਇਹ ਅਬੋਹਰ ਰੋਡ ਤੇ ਦੂਸਰੀ ਸਾਈਡ ਆਪਾਂ ਦੇਖਦੇ ਹਾਂ, ਝਾਤ ਮਾਰਦੇ ਹਾਂ। ਇਹ ਮੇਰੇ ਬੈਕ ਸਾਈਡ ਤੇ ਤੁਹਾਨੂੰ ਨਜ਼ਰ ਆ ਰਿਹਾ ਟੀਵੀ ਟਾਵਰ। ਇਹ ਧਿਆਨ ਦੇ ਨਾਲ ਦੇਖੋ, ਟੀਵੀ ਟਾਵਰ ਕਿੰਨਾ ਉੱਚਾ ਹੈ।
ਔਰ ਜਿਹੜੀਆਂ ਰੋਡ ਜਾਂਦੀਆਂ ਨੇ, ਇੱਕ ਇਹ ਵਾਲੀ ਰੋਡ ਹੈ, ਬੜੀ ਪੁਰਾਣੀ ਹੈ ਰੋਡ ਇਹ ਵਾਲੀ, ਤੇ ਇੱਥੇ ਬਣਿਆ ਹੋਇਆ ਬੱਸ ਸਟੈਂਡ। ਹਾਲਾਂਕਿ ਚਾਲੂ ਨਹੀਂ ਹੋਇਆ ਇਹ ਵਾਲਾ ਬੱਸ ਸਟੈਂਡ, ਚੱਲਣਾ ਹੈ, ਪਰ ਤਿਆਰੀ ਲਗਭਗ ਪੂਰੀ ਹੈ। ਤੇ ਰੋਡ ਦੇ ਉੱਪਰ ਦੇਖੋ ਕੋਈ ਵਹੀਕਲ ਨਹੀਂ, ਬਹੁਤ ਘੱਟ ਵਹੀਕਲ ਨੇ। ਜਿਹੜੇ ਵਹੀਕਲ ਗੁਜ਼ਰ ਰਹੇ ਆ ਉਹ ਐਮਰਜੈਂਸੀ ਸੇਵਾਵਾਂ ਕਰਕੇ ਗੁਜ਼ਰ ਰਹੇ ਆ। ਕੋਈ ਸਟੂਡੈਂਟ ਹੈ ਜਿਵੇਂ ਜਿਹਦਾ ਪੇਪਰ ਹੈ, ਉਹਨਾਂ ਨੂੰ ਕਿਸਾਨ ਵੀਰਾਂ ਨੇ ਛੂਟ ਦਿੱਤੀ ਹੈ। ਕੋਈ ਪੇਸ਼ੈਂਟ ਹੈ, ਮਰੀਜ਼ ਹੈ, ਉਹਨਾਂ ਨੂੰ ਕਿਸਾਨ ਵੀਰਾਂ ਨੇ ਛੂਟ ਦਿੱਤੀ ਹੈ। ਅਗਰ ਕੋਈ ਹੋਰ ਐਮਰਜੈਂਸੀ ਦੇ ਵਿੱਚ ਹੈਗਾ ਤਾਂ ਉਹਨਾਂ ਨੂੰ ਵੀ ਕਿਸਾਨ ਵੀਰਾਂ ਨੇ ਛੂਟ ਦਿੱਤੀ ਹੋਈ ਹੈ। ਇਹ ਚੌਂਕ ਤੇ ਅਸੀਂ ਖੜੇ ਹਾਂ। ਇਹ ਜਿਹੜਾ ਕਿਸਾਨ ਵੀਰਾਂ ਦੇ ਵੱਲੋਂ ਧਰਨਾ ਲਗਾਇਆ ਗਿਆ, ਇਸ ਨੂੰ ਵਪਾਰ ਮੰਡਲ ਨੇ ਵੀ ਪੂਰਾ ਸਹਿਯੋਗ ਦਿੱਤਾ ਹੈ। ਵਕਤ ਇਹ ਬੰਦ ਦਾ ਸੱਦਾ ਦਿੱਤਾ ਔਰ ਵਾਕਈ ਇਹ ਸ਼ਾਂਤੀਪੂਰਵਕ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।